ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਮਹਾਂਪੁਰਖਾਂ ਦੇ ਕੋਲ ਇੱਕ ਭੈਣ, ਜਿਸ ਨੇ ਆਪਣੇ ਦੋ ਬੱਚੇ ਕੁੱਛੜ ਚੁੱਕੇ ਹੋਏ ਸਨ, ਬਾਬਾ ਜੀ ਦੇ ਕੋਲ ਆਈ। ਉਸਨੇ ਹਾਰ ਸ਼ਿੰਗਾਰ ਵੀ ਕਾਫੀ ਕੀਤਾ ਹੋਇਆ ਸੀ। ਬਾਬਾ ਜੀ ਨੂੰ ਨਮਸਕਾਰ ਕਰਕੇ ਬੈਠੀ ਤਾਂ ਬਾਬਾ ਜੀ ਨੇ ਫਤਿਹ ਬੁਲਾ ਕੇ ਉਸ ਭੈਣ ਨੂੰ ਕਹਿੰਦੇ ਕਿ ਪੁੱਤ, ਇਹ ਲਾਲ ਬੱਤੀਆਂ ਜਗਾਉਣੀਆਂ ਜ਼ਰੂਰੀ ਹਨ, ਭਾਵ ਕਿ ਸੁਰਖੀ ਬਿੰਦੀ ਲਾਉਣੀ ਤੇ ਹਾਰ ਸ਼ਿੰਗਾਰ ਕਰਨਾ। ਉਹ ਭੈਣ ਕਹਿੰਦੀ ਕਿ ਬਾਬਾ ਜੀ, ਇਹ ਤਾਂ ਮੇਰੇ ਸੁਹਾਗਣ ਹੋਣ ਦੀਆਂ ਨਿਸ਼ਾਨੀਆਂ ਹਨ, ਇਹਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਮੈਂ ਸੁਹਾਗਣ ਹਾਂ, ਭਾਵ ਵਿਆਹੀ ਹੋਈ ਹਾਂ। ਭੈਣ ਦਾ ਜਵਾਬ ਸੁਣ ਕੇ ਬਾਬਾ ਜੀ ਥੋੜ੍ਹੀ ਦੇਰ ਚੁੱਪ ਰਹੇ ਤੇ ਫਿਰ ਕਹਿੰਦੇ, ਪੁੱਤ, ਆ ਜਿਹੜੇ ਦੋ ਕੁੱਛੜ ਚੁੱਕੇ ਨੇ, ਇਹਨਾਂ ਤੋਂ ਪਤਾ ਨਹੀਂ ਲੱਗਦਾ ਕਿ ਤੂੰ ਸੁਹਾਗਣ ਹੈ, ਇਹ ਵੀ ਤਾਂ ਤੇਰੇ ਸੁਹਾਗਣ ਹੋਣ ਦੀ ਹੀ ਨਿਸ਼ਾਨੀ ਨੇ। ਬਾਬਾ ਜੀ ਦਾ ਬਚਨ ਸੁਣ ਕੇ ਉਹ ਭੈਣ ਚੁੱਪ ਕਰ ਗਈ। ਬਾਬਾ ਜੀ ਨੇ ਉਸ ਭੈਣ ਨੂੰ ਸਮਝਾਇਆ ਕਿ ਪੁੱਤ, ਗੁਰੂ ਘਰ ਵਿੱਚ ਸਤਸੰਗ ਵਿੱਚ ਸਾਦੇ ਬਣ ਕੇ ਆਈਦਾ ਹੈ, ਨਿਮਰਤਾ ਭਾਵ ਨਾਲ ਨਿਆਣੇ ਬਣ ਕੇ ਆਈਦਾ ਹੈ, ਆਪਣੇ ਆਪ ਦਾ ਦਿਖਾਵਾ ਕਰਨ ਲਈ ਨਹੀਂ ਆਈਦਾ। ਫਿਰ ਮਹਾਂਪੁਰਖਾਂ ਨੇ ਉਸ ਭੈਣ ਨੂੰ ਇੱਕ ਸਾਖੀ ਸੁਣਾਈ, ਕਿਹਾ ਕਿ ਪੁੱਤ, ਜਿਸ ਵੇਲੇ ਮਾਤਾ ਗੰਗਾ ਜੀ ਸੱਜ ਧੱਜ ਕੇ ਲਾਮ ਲਸ਼ਕਰ ਦੇ ਨਾਲ ਰੱਥ ਤੇ ਸਵਾਰ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਪੁੱਤਰ ਦਾ ਵਰ ਲੈਣ ਲਈ ਆਏ ਤਾਂ ਬਾਬਾ ਜੀ ਨੇ ਲਾਮ ਲਸ਼ਕਰ ਆਉਂਦਿਆਂ ਦੇਖਿਆ ਤਾਂ ਬਚਨ ਕੀਤਾ ਕਿ ਗੁਰੂ ਕੇ ਮਹਿਲਾਂ ਨੂੰ ਕਿੱਧਰ ਭਾਜੜਾਂ ਪਈਆਂ ਹਨ। ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਦੇ ਪਾਸ ਆਏ ਤੇ ਨਮਸਕਾਰ ਕਰਕੇ ਆਉਣ ਦਾ ਮਨੋਰਥ ਦੱਸਿਆ ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਗੁਰੂ ਅਰਜਨ ਸਾਹਿਬ ਜੀ ਆਪ ਸਮਰੱਥ ਹਨ, ਅਨੇਕਾਂ ਸ਼ਰਧਾਲੂ ਸੰਗਤਾਂ ਦੀਆਂ ਮਨੋਕਾਮਨਾਵਾਂ ਗੁਰੂ ਸਾਹਿਬ ਪੂਰੀਆਂ ਕਰਦੇ ਹਨ, ਤੁਸੀਂ ਵੀ ਉਹਨਾਂ ਕੋਲ ਹੀ ਬੇਨਤੀ ਕਰੋ। ਮਾਤਾ ਗੰਗਾ ਜੀ ਨਿਰਾਸ਼ ਹੋ ਕੇ ਵਾਪਸ ਗੁਰੂ ਸਾਹਿਬ ਜੀ ਦੇ ਕੋਲ ਆਏ ਤੇ ਗੁਰੂ ਸਾਹਿਬ ਜੀ ਨੇ ਮਾਤਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਹੋਏ ਬਚਨ ਬਿਲਾਸ ਬਾਰੇ ਪੁੱਛਿਆ ਤਾਂ ਮਾਤਾ ਗੰਗਾ ਜੀ ਕਹਿੰਦੇ ਕਿ ਪ੍ਰਭੂ ਜੀ, ਮੈਂ ਆਪ ਜੀ ਦਾ ਬਚਨ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਗਈ ਸੀ।
ਪਰ ਬਾਬਾ ਜੀ ਨੇ ਤਾਂ ਵਰ ਦੀ ਜਗ੍ਹਾ ਸਰਾਪ ਦੇ ਦਿੱਤਾ ਹੈ। ਗੁਰੂ ਕਿਆਂ ਨੂੰ ਕਿੱਧਰ ਭਾਜੜਾਂ ਪਈਆਂ ਹਨ। ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਸਮਝਾਇਆ ਕਿ ਗੰਗਾ ਜੀ, ਪੂਰਨ ਪੁਰਖ ਦੇ ਕੋਲ ਜਾਈਏ, ਸਤਿ ਪੁਰਸ਼ ਦੇ ਕੋਲ ਜਾਈਏ ਤਾਂ ਕਦੇ ਵੀ ਕੋਈ ਬਣਾਵਟ ਕਰਕੇ ਨਹੀਂ ਜਾਣਾ ਚਾਹੀਦਾ। ਮਨ ਵਿੱਚੋਂ ਹੰਕਾਰ ਛੱਡ ਕੇ, ਦੀਨ ਹੋ ਕੇ, ਨੀਵੇਂ ਹੋ ਕੇ ਉਹਨਾਂ ਦੇ ਕੋਲ ਜਾਈਏ ਤੇ ਨਿਮਰਤਾ ਭਾਵ ਵਿੱਚ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ। ਆਪਣਾ ਕੋਈ ਵੀ ਦਿਖਾਵਾ ਨਾ ਕਰੀਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਸ੍ਰੀ ਗੁਰੂ ਅਰਜਨ ਸੁਨ ਕਰ ਪੁੰਨ ਕੈ ਸਿੱਚਾ ਦੇਈ ਸੁਮਤ ਵਿਸਤਾਰ। ਪੂਰਨ ਪੁਰਖਨ ਕੇ ਡਿਗ ਜਾਨੋ ਭਿੰਡ ਨ ਕੀਜੇ ਕਛੂ ਵਿਚਾਰ। ਹੋਏ ਦੀਨ ਹੰਕਾਰ ਨਿਵਾਰੋ ਬੇਨਤੀ ਕੀਜੇ ਆਪ ਉਚਾਰ। ਗੁਰੂ ਸਾਹਿਬ ਜੀ ਤੋਂ ਉਪਦੇਸ਼ ਲੈ ਕੇ ਮਾਤਾ ਗੰਗਾ ਜੀ ਫਿਰ ਸਾਦਾ ਪਹਿਰਾਵਾ ਪਾ ਕੇ, ਹੱਥੀਂ ਲੰਗਰ ਪਾਣੀ ਤਿਆਰ ਕਰਕੇ, ਆਪਣੇ ਸੀਸ ਉੱਪਰ ਪ੍ਰਸ਼ਾਦਾ ਰੱਖ ਕੇ ਬਾਬਾ ਬੁੱਢਾ ਜੀ ਦੇ ਕੋਲ ਆਏ। ਬਾਬਾ ਬੁੱਢਾ ਜੀ ਮਾਤਾ ਜੀ ਦੀ ਸੇਵਾ ਭਾਵਨਾ ਦੇਖ ਕੇ ਬੜੇ ਖੁਸ਼ ਹੋਏ ਤੇ ਆਪ ਉੱਠ ਕੇ ਆਏ ਤੇ ਮਾਤਾ ਗੰਗਾ ਜੀ ਨੂੰ ਨਮਸਕਾਰ ਕੀਤੀ। ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਲੰਗਰ ਪਾਣੀ ਛਕਾਇਆ। ਛਟਮ ਪੀਰ ਭਾਰੀ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਾਰ ਮਾਤਾ ਗੰਗਾ ਜੀ ਨੂੰ ਬਖਸ਼ਿਸ਼ ਕੀਤਾ। ਮਾਤਾ ਗੰਗਾ ਜੀ ਦੀ ਸਾਖੀ ਸੁਣਾ ਕੇ ਬਾਬਾ ਜੀ ਨੇ ਉਸ ਭੈਣ ਨੂੰ ਬਚਨ ਕੀਤਾ ਕਿ ਪੁੱਤ, ਇਸੇ ਤਰ੍ਹਾਂ ਜੇ ਅਸੀਂ ਨੀਵੇਂ ਬਣ ਕੇ ਹਾਰ ਸ਼ਿੰਗਾਰ ਤੋਂ ਉੱਪਰ ਉੱਠ ਕੇ ਗੁਰੂ ਚਰਨਾਂ ਵਿੱਚ ਸਾਦੇ ਬਣ ਕੇ ਆਈਏ ਤਾਂ ਗੁਰੂ ਘਰ ਵਿੱਚੋਂ ਬੜੀਆਂ ਖੁਸ਼ੀਆਂ ਮਿਲਦੀਆਂ ਹਨ। ਪਰ ਹੰਕਾਰੀ ਤੇ ਦਿਖਾਵੇ ਵਿੱਚ ਮਸਤ ਹੋਏ ਮਨੁੱਖ ਗੁਰੂ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਹਨ। ਜਿਵੇਂ ਹਾਰ ਸ਼ਿੰਗਾਰ ਵਾਲੀ ਇਸਤਰੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਦਰਸ਼ਨ ਹੀ ਨਹੀਂ ਦਿੰਦੇ ਸਨ। ਪੁੱਤ, ਕੀ ਕਰਨਾ ਐਸੇ ਹਾਰ ਸ਼ਿੰਗਾਰ ਨੂੰ ਜੇ ਗੁਰੂ ਦੇ ਦਰਸ਼ਨਾਂ ਤੋਂ ਹੀ ਵਾਂਝੇ ਰਹਿ ਜਾਈਏ। ਸਤਸੰਗ ਵਿੱਚ ਆਉਂਦਿਆਂ ਕਿਸੇ ਤਰ੍ਹਾਂ ਦੀ ਕੋਈ ਵੀ ਬਣਾਵਟ ਨਹੀਂ ਕਰਨੀ ਚਾਹੀਦੀ। ਇਹ ਉਪਦੇਸ਼ ਬਾਬਾ ਜੀ ਨੇ ਉਸ ਭੈਣ ਨੂੰ ਬਖਸ਼ਿਸ਼ ਕੀਤਾ ਤੇ ਸਾਡੇ ਲਈ ਵੀ ਬੜਾ ਸਿੱਖਿਆਦਾਇਕ ਇਹ ਬਾਬਾ ਜੀ ਦਾ ਬਚਨ ਹੈ। ਸੋ ਸਾਨੂੰ ਵੀ ਇਸ ਬਚਨ ਤੇ ਪੂਰਾ ਅਮਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।